ਤਾਂ ਗੱਲ ਕਰਾਂਗੇ ਅਬਦਾਲੀਆਂ ਦੀ। ਇੱਕ ਵਿਅੰਗਮਈ ਰਚਨਾ ਹੈ। ਅੱਠ ਤਰੀਕ ਨੂੰ ਪ੍ਰੋਗਰਾਮ ਹੋਇਆ ਸੀ। ਜਿਹੜੇ ਡਿਜੀਟਲ ਯੁੱਗ ਦੇ ਅਬਦਾਲੀ ਨੇ, ਇੱਕੀਵੀਂ ਸਦੀ ਦੇ ਅਬਦਾਲੀ ਨੇ, ਅੱਜ ਦੇ ਅਬਦਾਲੀ ਨੇ, ਭੇਸ ਬਦਲੀ ਫਿਰਦੇ ਐ, ਉੱਥੇ ਪਹੁੰਚੇ ਨਹੀਂ, ਕੁਰਸੀਆਂ ਲੱਗੀਆਂ ਖਾਲੀ ਰਹਿ ਗਈਆਂ। ਤਾਂ ਵਿਅੰਗਮਈ ਕਵਿਤਾ ਜਰੀਏ ਆਪਣੀ ਗੱਲ ਰੱਖਾਂਗੇ। ਚੰਗੀ ਲੱਗੀ ਸ਼ੇਅਰ ਕਰ ਦਿਓ, ਨਹੀਂ ਜਿਵੇਂ ਰੋਜ਼ ਇਗਨੋਰ ਕਰ ਦਿਓ ਉਹ ਵੀ ਕਰ ਦਿਓ। ਕਹਿੰਦਾ, ਬੜਾ ਹੁੱਬ ਕੇ ਨੇ ਆਖਦੇ ਅਸੀਂ ਸਵਾਲ ਪੁੱਛਣ ਲੋਕਾਂ ਨੂੰ ਲਾਇਆ। ਬੜਾ ਹੁੱਬ ਹੁੱਬ ਆਖਦੇ ਅਸੀਂ ਸਵਾਲ ਪੁੱਛਣ ਲੋਕਾਂ ਨੂੰ ਲਾਇਆ। ਲੁਧਿਆਣੇ ਖਾਲੀ ਕੁਰਸੀ ਪਈ ਰਹਿ ਗਈ, ਜਵਾਬ ਦੇਣ ਕੋਈ ਨਾ ਆਇਆ। ਲੁਧਿਆਣੇ ਖਾਲੀ ਕੁਰਸੀ ਪਈ ਰਹਿ ਗਈ, ਜਵਾਬ ਦੇਣ ਕੋਈ ਨਾ ਆਇਆ। ਲੈਂਡ ਪੂਲਿੰਗ ਸਕੀਮ ਵਧੀਆ, ਵਿਰੋਧੀ ਗੁੰਮਰਾਹ ਲੋਕਾਂ ਨੂੰ ਕਰਦੇ। ਲੈਂਡ ਪੂਲਿੰਗ ਸਕੀਮ ਵਧੀਆ, ਵਿਰੋਧੀ ਗੁੰਮਰਾਹ ਲੋਕਾਂ ਨੂੰ ਕਰਦੇ। ਆ ਵਿਹਲੜ ਉੱਠ ਕੇ ਆ ਜਾਂਦੇ, ਹੱਥਾਂ ਵਿੱਚ ਝੰਡੇ ਫੜਦੇ। ਆ ਵਿਹਲੜ ਉੱਠ ਕੇ ਆ ਜਾਂਦੇ, ਹੱਥਾਂ ਵਿੱਚ ਝੰਡੇ ਫੜਦੇ। ਤਾਮ ਝਾਮ ਉਵੇਂ ਚੱਲੀ ਜਾਂਦਾ, ਬਸ ਲੋਗੋ ਚੇਂਜ ਕਰਦੇ। ਤਾਮ ਝਾਮ ਉਵੇਂ ਚੱਲੀ ਜਾਂਦਾ, ਬਸ ਲੋਗੋ ਚੇਂਜ ਕਰਦੇ। ਜੀਜੇ ਸਾਲੇ ਤੋਂ ਇਹ ਕਿਹੜਾ ਘੱਟ ਨੇ, ਪੰਜਾਬ ਗੁੱਲੀ ਵਾਂਗਰਾਂ ਘੜਦੇ। ਜੀਜੇ ਸਾਲੇ ਤੋਂ ਇਹ ਕਿਹੜਾ ਘੱਟ ਨੇ, ਪੰਜਾਬ ਗੁੱਲੀ ਵਾਂਗਰਾਂ ਘੜਦੇ। ਰੰਗਲਾ ਰੰਗਲਾ ਕਰਦਿਆਂ ਨੇ ਆ ਕਿਹੜਾ ਪੰਜਾਬ ਬਣਾਤਾ। ਰੰਗਲਾ ਰੰਗਲਾ ਕਰਦਿਆਂ ਨੇ ਆ ਕਿਹੜਾ ਪੰਜਾਬ ਬਣਾਤਾ। ਹਰ ਮਹਿਕਮਾ ਘਾਟੇ ਵਿੱਚ ਚੱਲੇ, ਲੱਗਦਾ ਖਜ਼ਾਨਾ ਸੇਵਾ ਤੇ ਬਿਠਾਤਾ। ਹਰ ਮਹਿਕਮਾ ਘਾਟੇ ਵਿੱਚ ਚੱਲੇ, ਲੱਗਦਾ ਖਜ਼ਾਨਾ ਸੇਵਾ ਤੇ ਬਿਠਾਤਾ। ਅਸਤੀਫਾ ਅਸਤੀਫਾ ਦੇਣ ਦੀ ਖੇਡ ਚੱਲਦੀ, ਦਿਓ ਵੱਡਾ ਅਹੁਦਾ ਅਹਿਸਾਸ ਕਰਾਤਾ। ਅਸਤੀਫਾ ਅਸਤੀਫਾ ਦੇਣ ਦੀ ਖੇਡ ਚੱਲਦੀ, ਦਿਓ ਵੱਡਾ ਅਹੁਦਾ ਅਹਿਸਾਸ ਕਰਾਤਾ। ਹੱਥ ਜੋੜ ਕੇ ਮੰਗੀ ਲੋਕਾਂ ਤੋਂ ਸੇਵਾ, ਹੱਥ ਜੋੜ ਕੇ ਮੰਗੀ ਲੋਕਾਂ ਤੋਂ ਸੇਵਾ। ਐਮਐਸਪੀ ਮੈਡਮ ਕਿੰਨਾ ਕੁ ਫਰਜ਼ ਨਿਭਾਤਾ। ਵੋਟਾਂ ਤੋਂ ਪਹਿਲਾਂ ਆਮ ਆਮ ਘਰਾਂ ਦੇ ਕਹਿ ਤੁਰੇ ਫਿਰਦੇ, ਪਾ ਜੱਫੀ ਹੱਥ ਮਿਲਾਉਂਦੇ। ਵੋਟਾਂ ਤੋਂ ਪਹਿਲਾਂ ਆਮ ਆਮ ਘਰਾਂ ਦੇ ਕਹਿ ਤੁਰੇ ਫਿਰਦੇ, ਪਾ ਜੱਫੀ ਹੱਥ ਮਿਲਾਉਂਦੇ। ਅੱਜ ਕੱਲ੍ਹ ਜਨਾਬ ਨਾ ਕਿਸੇ ਨੂੰ ਮਿਲਦੇ, ਨਾਲ ਵੱਡੇ ਕਾਫਲੇ ਆਉਂਦੇ। ਅੱਜ ਕੱਲ੍ਹ ਜਨਾਬ ਨਾ ਕਿਸੇ ਨੂੰ ਮਿਲਦੇ, ਨਾਲ ਵੱਡੇ ਕਾਫਲੇ ਆਉਂਦੇ। ਗੱਲੀਂ ਬਾਤੀਂ ਚਾੜ੍ਹਿਆ ਲੀਹਾਂ ਤੇ ਪੰਜਾਬ, ਚਿੱਟਾ ਵੀ ਸਾਰਾ ਮੁਕਾਤਾ। ਗੱਲੀਂ ਬਾਤੀਂ ਚਾੜ੍ਹਿਆ ਲੀਹਾਂ ਤੇ ਪੰਜਾਬ, ਚਿੱਟਾ ਵੀ ਸਾਰਾ ਮੁਕਾਤਾ। ਸ਼ਾਮਲਾਟਾਂ ਢਾਹ ਬੁਲਡੋਜ਼ਰ ਥੱਕਿਆ, ਸ਼ਾਮਲਾਟਾਂ ਢਾਹ ਢਾਹ ਕੇ ਬੁਲਡੋਜ਼ਰ ਥੱਕਿਆ, ਹੁਣ ਪਤਾ ਨਹੀਂ ਕਿੱਧਰ ਖੜ੍ਹਾਤਾ।
ਜੇਬੀਟੀ ਤੇ ਪ੍ਰੋਫੈਸਰਾਂ ਦੀ ਭਰਤੀ ਰੱਦ ਕੀਤੀ, ਮੁੰਡੇ ਕੁੜੀਆਂ ਪਾਉਣ ਦੁਹਾਈ। ਜੇਬੀਟੀ ਤੇ ਪ੍ਰੋਫੈਸਰਾਂ ਦੀ ਭਰਤੀ ਰੱਦ ਕੀਤੀ, ਮੁੰਡੇ ਕੁੜੀਆਂ ਪਾਉਣ ਦੁਹਾਈ, ਜਿਹੜੀ ਕਿਸੇ ਨੂੰ ਨਾ ਦਿਸ ਰਹੀ, ਕਿਹੋ ਜਿਹੀ ਸਿੱਖਿਆ ਕ੍ਰਾਂਤੀ ਆਈ। ਜਿਹੜੀ ਕਿਸੇ ਨੂੰ ਨਾ ਦਿਸ ਰਹੀ, ਕਿਹੋ ਜਿਹੀ ਸਿੱਖਿਆ ਕ੍ਰਾਂਤੀ ਆਈ। ਤਾਂ ਇਹ ਜਿਹੜੀ ਵਿਅੰਗਮਈ ਰਚਨਾ ਹੈ, ਜੋ ਕੁਝ ਹੋ ਰਿਹਾ ਹੈ, ਜੋ ਕੁਝ ਆਪਾਂ ਦੇਖ ਰਹੇ ਹਾਂ। ਭਰਤੀ ਦੀ ਗੱਲ ਕਰੀਏ, ਇਹਦੇ ਵਿੱਚ ਦੋ ਭਰਤੀਆਂ ਸੀਗੀਆਂ। ਆਪਣੇ ਪਿੰਡ ਮੁੰਡਾ ਹੈਗਾ, ਉਹਦੇ ਕੋਲੇ ਜੁਆਇਨਿੰਗ ਲੈਟਰ ਵੀ ਹੈ। ਜੁਆਇਨਿੰਗ ਲੈਟਰ ਮਿਲ ਗਿਆ, ਪਰ ਭਰਤੀ ਰੱਦ। ਕਾਗਜ਼ ਜੁਆਇਨਿੰਗ ਲੈਟਰ ਵੀ ਜਿਹੜਾ ਉਹ ਰੱਦੀ ਬਣ ਗਿਆ। ਉਹਦੇ ਵਰਗੇ ਕਿੰਨੇ ਹੋਰ ਨੌਜਵਾਨ ਮੁੰਡੇ ਕੁੜੀਆਂ ਹੋਣਗੇ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰੀ, ਪੇਪਰ ਦਿੱਤੇ, ਉਮੀਦ ਰੱਖੀ, ਸੁਪਨੇ ਦੇਖੇ ਤੇ ਅਖੀਰ ਤੇ ਜੁਆਇਨਿੰਗ ਲੈਟਰ ਮਿਲ ਗਿਆ। ਰਿਸ਼ਤੇਦਾਰਾਂ ਨੂੰ ਖੁਸ਼ੀ ਹੋਈ, ਘਰਦਿਆਂ ਨੂੰ ਹੋਈ, ਆਪਣੇ ਆਪ ਨੂੰ ਹੋਈ। ਜੋ ਮਿਹਨਤ ਕੀਤੀ ਉਹਨੂੰ ਬੂਰ ਪੈ ਗਿਆ। ਤੇ ਸਾਹਿਬ ਹੋਰਾਂ ਨੇ ਜੁਆਇਨਿੰਗ ਲੈਟਰ ਦਿੱਤਾ, ਵੀਡੀਓ ਬਣਾਈ, ਸੋਸ਼ਲ ਮੀਡੀਆ ਤੇ ਵਾਇਰਲ ਕੀਤੀ। ਐਨਿਆਂ ਨੂੰ ਅੱਜ ਹੋਰ ਨੌਕਰੀ ਦੇਤੀ, ਕੋਈ ਰਿਸ਼ਵਤ ਨਹੀਂ, ਕੁਝ ਨਹੀਂ, ਇਹ ਤੁਹਾਡੀ ਸਰਕਾਰ ਹੈ। ਇਸ ਤੋਂ ਬਾਅਦ ਭਰਤੀ ਰੱਦ। ਇਸ ਤੋਂ ਬਾਅਦ ਪ੍ਰੋਫੈਸਰਾਂ ਦੀ ਭਰਤੀ ਆਉਂਦੀ ਹੈ ਆ ਪਿੱਛੇ ਜੇ ਗਿਆਰਾਂ ਅਠਵੰਜਾ, ਇਹ ਵੀ ਰੱਦ ਹੋ ਗਈ। ਤਾਂ ਇਹ ਪੋਸਟ ਨਹੀਂ ਪਾਉਂਦੇ ਕਦੇ ਵੀ, ਜੁਆਇਨਿੰਗ ਲੈਟਰ ਦੀ ਹੀ ਪਾਉਣੀ ਹੈ। ਦੋ ਭਰਤੀਆਂ ਰੱਦ ਹੋ ਗਈਆਂ। ਉਹ ਨੌਜਵਾਨ ਜੋ ਇਹ 'ਚ ਸਿਲੈਕਟ ਹੋਏ ਸੀ, ਉਹਨਾਂ ਦਾ ਮਨ ਟੁੱਟ ਗਿਆ। ਜਦੋਂ ਕੇਰਾਂ ਬੰਦੇ ਦਾ ਮਨ ਟੁੱਟ ਜਾਣਾ, ਫਿਰ ਪੜ੍ਹਨ ਨੂੰ ਜੀਅ ਨਹੀਂ ਕਰਦਾ। ਦੁਬਾਰੇ ਪਤਾ ਨਹੀਂ ਕਿਵੇਂ ਮੈਰਿਟ ਬਣੂਗੀ। ਜ਼ੀਰੋ ਕਰਤੇ ਇੱਕ ਵਾਰ ਉਹ, ਦੁਬਾਰੇ ਫਿਰ ਜ਼ੀਰੋ ਤੋਂ ਮਿਹਨਤ ਕਰਨੀ ਪਊ। ਗਾਂਹ ਸਾਲ ਡੇਢ ਰਹਿ ਗਿਆ, ਭਰਤੀ ਪਤਾ ਨਹੀਂ ਸਿਰੇ ਚੜੂ ਪਤਾ ਨਹੀਂ ਨਾ, ਲਗਭਗ ਇੱਕ ਸਾਲ ਭਰਤੀ ਨੂੰ ਲੱਗ ਜਾਂਦਾ। ਤਾਂ ਇਹ ਸਿੱਖਿਆ ਕ੍ਰਾਂਤੀ ਹੈ, ਭੇਡਾਂ ਨੂੰ ਦਿਸ ਰਹੀ ਹੈ, ਦੂਜਿਆਂ ਨੂੰ ਨਹੀਂ ਦਿਸਦੀ। ਇਕੱਲੇ ਇਕੱਲੇ ਪੈਰਾ ਰਿਪੀਟ ਕਰ ਕਰਕੇ ਦੋ ਦੋ ਲਾਈਨਾਂ। ਜਿਹੜਾ ਬੋਲਣ ਦਾ ਮਤਲਬ ਇਹੀ ਹੈ ਕਿ ਤੁਹਾਨੂੰ ਸਮਝ ਆ ਜੇ, ਨਹੀਂ ਤਾਂ ਦੋ ਕੁ ਮਿੰਟਾਂ 'ਚ ਆਪਾਂ ਖਤਮ ਕਰ ਸਕਦੇ ਹਾਂ ਜਿਹੜੇ ਸੱਤ ਅੱਠ ਪੈਰੇ ਵਿਅੰਗ ਦੇ ਹੁੰਦੇ ਆ। ਕਿਸੇ ਸ਼ਬਦ ਤੇ ਦਾਬ ਦੇਣੀ, ਦੋ ਲਾਈਨਾਂ ਨੂੰ ਦੋ ਵਾਰ ਰਿਪੀਟ ਕਰਨਾ, ਇਹਦਾ ਇਹੀ ਮਕਸਦ ਹੈ ਵੀ ਤੁਸੀਂ ਆਪਣਾ ਟਾਈਮ ਕੱਢ ਕੇ ਮੇਰੀ ਵੀਡੀਓ ਦੇਖ ਰਹੇ ਹੋ, ਤੁਹਾਨੂੰ ਪਤਾ ਲੱਗਣਾ ਚਾਹੀਦਾ ਵੀ ਗੱਲ ਕਿੱਥੇ ਹੋ ਰਹੀ ਹੈ। ਐਂ ਨਾ ਹੋਵੇ ਫਲਾਨੀ ਨੂੰ ਕਹਿਤਾ, ਇਹ ਧਮਕੇ ਨੂੰ ਕਹਿਤਾ। ਜਦੋਂ ਕਵਿਤਾ ਸੁਣਦੇ ਹੋ ਤਾਂ ਚਾਰੇ ਪਾਸੇ ਸਿਸਟਮ ਦੇ ਝਾਤ ਰੱਖਿਓ ਵੀ ਆਹ ਕਿੱਥੇ ਕੁਰਸੀ ਖਾਲੀ ਰਹਿ ਗਈ, ਆਹ ਕਿੱਥੇ ਕੀ ਹੋਇਆ ਸੀ, ਕੋਈ ਪਹੁੰਚਿਆ ਨਹੀਂ, ਆਹ ਕਿਹੜੀ ਸਕੀਮ ਹੈ, ਆਹ ਐਂ ਹੋ ਰਹੀ ਹੈ। ਹੱਥ ਮਿਲਾ ਕੇ ਜੱਫੀ ਪਾ ਕੇ ਮਿਲਣਾ, ਬਾਅਦ ਦੇ ਵਿੱਚ ਕਾਫਲਿਆਂ ਦਾ ਰੂਪ ਧਾਰਨ ਕਰ ਲੈਣਾ, ਤਾਂ ਇਹ ਸਾਰੀਆਂ ਵਿਅੰਗ ਰੂਪੀ ਕਵਿਤਾ ਦੇ ਵਿੱਚ ਗੱਲਾਂ ਹੁੰਦੀਆਂ ਨੇ। ਉਮੀਦ ਕਰਦੇ ਹਾਂ ਸਮਝ ਗਏ ਹੋਵੋਗੇ। ਜੇ ਸਮਝ ਗਏ ਫਿਰ ਕੋਈ ਨਾ ਕੋਈ ਸੰਕੇਤ ਜ਼ਰੂਰ ਦਿਓ, ਮੈਨੂੰ ਵੀ ਪਤਾ ਲੱਗੇ ਵੀ ਤੁਹਾਨੂੰ ਸਮਝ ਆਉਂਦੀ ਹੈ, ਨਹੀਂ ਫਿਰ ਕੋਈ ਹੋਰ ਇਦੋਂ ਵੀ ਸੌਖਾ ਤਰੀਕਾ ਲੱਭ ਲਾਂਗੇ।